ਕੀਤੀ ਜਾ ਰਹੀ ਹੈ, ਕੀ ਕਾਰਨ ਹੈ, ਜਾਣਕਾਰੀ ਦਿਓਗੇ ਜੀ?
ਪਹਿਲਾਂ ਤਾਂ ਮੈਂ ਸਾਰੇ ਵੀਰਾਂ ਨੂੰ, ਆਪਣੇ ਪੱਤਰਕਾਰ ਵੀਰਾਂ ਨੂੰ ਅਤੇ ਸਾਰੇ ਸਮਾਜ ਨੂੰ ਨਮਸਕਾਰ। ਮੈਂ ਹੇਮਰਾਜ ਵਰਮਾ, ਸਵਰਨਕਾਰ ਸਮਾਜ ਰਜਿਸਟਰ ਪੰਜਾਬ ਦਾ ਪ੍ਰਧਾਨ। ਅੱਜ ਮੇਰੇ ਨਾਲ ਬੈਠੇ ਹੈ ਅੰਮ੍ਰਿਤਪਾਲ ਵਰਮਾ ਜੀ, ਜੋ ਪੰਜਾਬ ਦੇ ਜਨਰਲ ਸੈਕਟਰੀ ਹੈ। ਇਹ ਜੋ ਅੱਜ ਮੀਟਿੰਗ ਸਾਨੂੰ ਪੱਤਰਕਾਰ ਭਾਈਚਾਰੇ ਦੇ ਨਾਲ ਕਰਨੀ ਪੈ ਰਹੀ ਹੈ, ਇਹ ਬਹੁਤ ਜ਼ਰੂਰੀ ਸੀ, ਕਿਉਂਕਿ ਪਿਛਲੀ ਦਿਨੀ ਪਿਛਲੀ ਦਿਨੀ ਜੋ ਲਾਲਜੀਤ ਸਿੰਘ ਭੁੱਲਰ ਸਾਹਿਬ ਨੇ, ਉਹਨਾਂ ਨੇ ਸਾਡੇ ਸਮਾਜ ਬਾਰੇ ਅਤੇ ਰਾਮਗੜ੍ਹੀਆ ਬਰਾਦਰੀ, ਜੋ ਧੀਮਾਨ ਬਰਾਦਰੀ ਦੇ ਵਿੱਚ ਬਿਲੋਂਗ ਕਰਦੇ ਹੈ, ਉਹਨਾਂ ਬਾਰੇ ਕੁਝ ਸ਼ਬਦ ਗਲਤ ਬੋਲੇ ਸੀ। ਉਸ ਦੇ ਉਪਲਕਸ਼ ਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲਾਂ ਸਾਡੇ ਕੋਲੋਂ ਮਾਫੀ ਮੰਗੀ ਹੈ, ਜੋ ਮੈਂ ਤੁਹਾਨੂੰ ਲੈਟਰ ਦਿਖਾਉਣਾ ਚਾਹੁੰਦਾ। ਉਹਨਾਂ ਦਾ ਲਿਖਤੀ ਰੂਪ ਦੇ ਵਿੱਚ ਲੈਟਰ ਹੈ। ਉਹਨਾਂ ਦਾ ਆਪਣੀ ਜੋ ਲੈਟਰ ਪੈਡ ਹੈ, ਉਸ ਦੇ ਉੱਪਰ ਉਹਨਾਂ ਨੇ ਮਾਫੀ ਮੰਗੀ ਹੈ। ਕਿਉਂਕਿ ਪੰਜਾਬ ਦੇ ਵਿੱਚ ਮੈਂ ਤੁਹਾਨੂੰ ਡੈਵਰ ਸਾਹਿਬ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਟੋਟਲ ਪੰਜਾਬ ਦੇ ਵਿੱਚ ਇੱਕ ਹੀ ਜੋ ਸਾਡੀ ਸਵਰਨਕਾਰ ਸਮਾਜ ਪੰਜਾਬ ਰਜਿਸਟਰਡ ਇੱਕੇ ਹੈ। ਕੁਝ ਸ਼ਰਾਰਤੀ ਤੱਤਵ ਹੈ ਜੋ ਬਾਰ-ਬਾਰ ਕਹਿ ਰਹੇ ਹੈ ਵੀ ਸਾਡੇ ਕੋਲੋਂ ਮਾਫੀ ਮੰਗੋ, ਸਾਡੇ ਕੋਲੋਂ ਮਾਫੀ ਮੰਗੋ। ਮੈਂ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੂੰਗਾ, ਕਿਉਂਕਿ ਜੋ ਉਹਨਾਂ ਨੇ ਸਾਡੇ ਕੋਲੋਂ ਮਾਫੀ ਮੰਗੀ, ਪਲੱਸ ਇਸ ਦੁਨੀਆ ਦੀ ਜੋ ਸਰਵ ਉੱਚ ਅਦਾਲਤ ਹੈ ਸ੍ਰੀ ਹਰਿਮੰਦਰ ਸਾਹਿਬ ਜਾ ਕੇ ਉਹਨਾਂ ਨੇ ਉੱਥੇ ਮਾਫੀ ਮੰਗ ਲਈ ਹੈ। ਉੱਥੇ ਉਹਨਾਂ ਨੇ ਜੋ ਬਰਤਨਾਂ ਦੀ ਸੇਵਾ ਵੀ ਕੀਤੀ ਹੈ ਔਰ ਜੋੜਿਆਂ ਦੀ ਸੇਵਾ ਵੀ ਕੀਤੀ ਹੈ। ਉਸ ਤੋਂ ਬਾਅਦ ਅਕਾਲ ਤਖਤ ਦੇ ਵਿੱਚ ਜਾ ਕੇ ਵੀ ਉਹਨਾਂ ਨੇ ਜੋ ਮਾਫੀ ਮੰਗੀ ਹੈ, ਇਸ ਤੋਂ ਉੱਪਰ ਹੋਰ ਉਹ ਕੀ ਮੰਗ ਸਕਦੇ ਹੈ? ਇਹ ਥੋੜ੍ਹੀ ਹੈ ਵੀ ਜੋ ਅਕਾਲ ਪੁਰਖ ਤੋਂ ਮਾਫੀ ਮੰਗ ਲਈ ਵੀ ਹਰ ਇੱਕ ਇਕੱਲੇ ਇਕੱਲੇ ਬੰਦੇ ਤੋਂ ਉਹ ਮਾਫੀ ਮੰਗਦੇ ਫਿਰਨ। ਸੋ ਮੈਂ ਇਹੀ ਦੱਸਣਾ ਚਾਹੁੰਦਾ ਸੀ ਕਿ ਜੋ ਭੁੱਲਰ ਸਾਹਿਬ ਨੇ ਮਾਫੀ ਮੰਗੀ ਹੈ, ਉਹ ਅਸੀਂ ਸਵੀਕਾਰ ਕਰਦੇ ਹਾਂ। ਔਰ ਮੈਂ ਇਹ ਸਾਰਾ ਜੋ ਮੇਰਾ ਭਾਈਚਾਰਾ ਹੈ, ਸਵਰਨਕਾਰ ਬਰਾਦਰੀ ਹੈ, ਉਹਨੂੰ ਵੀ ਮੈਂ ਇਹ ਕਹਿਣਾ ਚਾਹੂੰਗਾ ਕਿ ਜੋ ਉਹਨਾਂ ਨੇ ਮਾਫੀ ਮੰਗੀ ਹੈ, ਬਿਲਕੁਲ ਸਹੀ ਮੰਗੀ ਹੈ। ਉਹਨਾਂ ਨੂੰ ਇਸ ਦਰਮਿਆਨ ਜਦੋਂ ਹਰਿਮੰਦਰ ਸਾਹਿਬ ਤੋਂ ਸ੍ਰੀ ਕਹਿੰਦੇ ਹੁੰਦੇ ਨਾ ਕਿ ਜਦੋਂ ਗੁਰੂਆਂ ਦੀ ਨਗਰੀ ਦੇ ਵਿੱਚ ਜਾ ਕੇ ਉਹਨਾਂ ਨੇ ਮਾਫੀ ਮੰਗ ਲਈ, ਇਸ ਤੋਂ ਉੱਪਰ ਕਿਆ ਹੋ ਸਕਦਾ। ਮੈਂ ਫਿਰ ਤੋਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜੋ ਭੁੱਲਰ ਸਾਹਿਬ ਨੇ ਮਾਫੀ ਮੰਗੀ ਹੈ, ਬਿਲਕੁਲ ਸਹੀ ਮੰਗੀ ਹੈ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ। ਬਾਕੀ ਮੇਰੇ ਨਾਲ ਅਮਰਪਾਲ ਜੀ ਵਰਮਾ ਬੈਠੇ ਹੈ, ਇਹ ਵੀ ਤੁਹਾਡੇ ਜੋ ਦੱਸਣਗੇ। ਪਰ ਇੱਕ ਗੱਲ ਹੋਰ, ਕਿਉਂਕਿ ਕੁਝ ਜੋ ਸ਼ਰਾਰਤੀ ਤੱਤਵ ਹੈ, ਤਕਰੀਬਨ ਮੈਂ ਉਸ ਸ਼ਹਿਰ ਦਾ ਨਾਮ ਨਹੀਂ ਲਊਂਗਾ, ਵਾਰ-ਵਾਰ ਕਹਿੰਦੇ ਆ ਵੀ ਸਵਰਨਕਾਰ ਸਮਾਜ ਕਿਆ ਹੈ, ਕਿਆ ਹੈ। ਉਹ ਕਹਿੰਦੇ ਵੀ ਸੰਘ ਤੋਂ, ਸੰਘ ਦੇ ਵਿੱਚ ਤਕਰੀਬਨ ਪੰਤਾਲੀ ਪੰਜਾਹ ਜਾਤਾਂ ਹੈ। ਉਹਨੂੰ ਅਸੀਂ ਬਰਾਦਰੀ ਨਹੀਂ ਮੰਨਦੇ, ਉਹਨੂੰ ਅਸੀਂ ਸਮਾਜ ਨਹੀਂ ਮੰਨਦੇ। ਸਮਾਜ ਦਾ ਜੋ ਸਵਰਨਕਾਰ ਸਰਾਦ ਸਵਰਨਕਾਰ ਬਰਾਦਰੀ ਹੈ, ਚਾਹੇ ਉਹ ਗਰੀਬ ਹੈ ਚਾਹੇ ਉਹ ਅਮੀਰ ਹੈ, ਉਹਨਾਂ ਨੂੰ ਮੰਨਦੇ ਹਾਂ ਅਸੀਂ ਤਾਂ। ਉਹਨਾਂ ਤੋਂ ਜਦੋਂ ਲਿਖਤੀ ਰੂਪ 'ਚ ਮਾਫੀ ਮੰਗ ਲਈ ਹੈ, ਇਸ ਤੋਂ ਉੱਪਰ ਨਹੀਂ ਅਸੀਂ ਕਹਾ।
ਅੱਗੇ ਦੀ ਰਣਨੀਤੀ ਕੀ ਹੈ ਜੀ?
ਅੱਗੇ ਦੀ ਰਣਨੀਤੀ ਤਾਂ ਇਹ ਹੈ ਕਿ ਜੋ ਮੇਰੇ ਨਾਲ ਬੈਠੇ ਆ ਇੱਧਰ ਭਾਈ ਸਾਹਿਬ ਸਾਡੇ ਜਨਰਲ ਸੈਕਟਰੀ ਪੰਜਾਬ ਦੇ ਰਜਿਸਟਰ ਦੇ, ਇਹ ਤੁਹਾਨੂੰ ਦੱਸਣਗੇ ਵੀ ਕੀ ਰਣਨੀਤੀ ਅੱਗੇ ਦੀ।
ਜੀ,
ਲਾਲ ਜੀ ਭੁੱਲਰ ਨੂੰ ਲੈ ਕੇ ਜਿਹੜਾ ਹੈ ਮਾਹੌਲ ਜਿਹੜਾ ਕਾਫੀ ਭਖਿਆ ਹੋਇਆ, ਉਹਨਾਂ ਨੇ ਮਾਫੀ ਵੀ ਮੰਗ ਲਈ ਹੈ, ਫਿਰ ਵੀ ਜਿਹੜੇ ਕਈ ਸਵਰਨਕਾਰ ਸੰਘ ਦੇ ਹੈ ਜਾਂ ਸਮਾਜ ਦੇ ਬੰਦੇ ਹੈ, ਬਰਾਦਰੀ ਦੇ, ਉਹ ਮਾਫੀ ਨਹੀਂ ਮੰਗ ਕਹਿੰਦੇ, ਅਸੀਂ ਨਹੀਂ ਮੰਨਣੀ ਹੈਗੀ ਮਾਫੀ। ਕੀ ਮਸਲਾ ਕੀ ਹੈ ਜੀ ਇਹ?
ਸਰ, ਇਹ ਉਹਨਾਂ ਦੀ ਆਪਣੀ ਸਮਝ ਹੈ। ਮੈਂ ਪੰਜਾਬ ਸਵਰਨਕਾਰ ਸੰਘ ਦਾ ਸਮਾਜ ਦਾ ਜਨਰਲ ਸੈਕਟਰੀ ਹੋਣ ਦੇ ਨਾਤੇ ਇਹਨਾਂ ਨੂੰ ਦੱਸਣਾ ਚਾਹੁੰਦਾ ਹੈ ਕਿ ਇਹ ਸਮਾਜ ਪੱਚੀ ਸਾਲ ਤੋਂ ਆਪਣੇ ਸਵਰਨਕਾਰ ਭਾਈਚਾਰੇ ਦੀ ਸੇਵਾ ਕਰਦਾ ਆ ਰਿਹਾ। ਅਸੀਂ ਬਹੁਤ ਸਾਰੀਆਂ ਚੀਜ਼ਾਂ ਆਪਣੇ ਸਮਾਜ ਨੂੰ ਲੈ ਕੇ ਦਿੱਤੀਆਂ ਔਰ ਲੈ ਕੇ ਦੇ ਵੀ ਰਹੇ ਹਾਂ, ਅੱਗੇ ਤੋਂ ਵੀ ਲੈ ਕੇ ਦੇ ਰਹੇ ਹਾਂ। ਲਾਲ ਜੀ ਜੀ ਭੁੱਲਰ ਸਾਹਿਬ ਦੇ ਨਾਲ ਸਭ ਤੋਂ ਪਹਿਲੇ ਅਸੀਂ ਰਾਬਤਾ ਕਾਇਮ ਕੀਤਾ ਸੀ, ਅਸੀਂ ਲਿਖ ਕੇ ਉਹਨਾਂ ਨੂੰ ਭੇਜਿਆ ਸੀ, ਜੋ ਵੀ ਉਹਨਾਂ ਨੇ ਸ਼ਬਦ ਬੋਲੇ ਸੀ ਉਹਦੇ ਪ੍ਰਤੀ। ਸਭ ਤੋਂ ਪਹਿਲੇ ਉਹਨਾਂ ਨੇ ਤਰਨਤਾਰਨ ਵਿਖੇ ਗੁਰਦੁਆਰਾ ਸਾਹਿਬ ਜਾ ਕੇ ਮਹਾਰਾਜ ਜੀ ਦੇ ਸਰੂਪ ਦੇ ਅੱਗੇ ਹੱਥ ਬੰਨ੍ਹ ਕੇ, ਨੱਕ ਰਗੜ ਕੇ ਮਾਫੀ ਮੰਗੀ ਪੂਰੇ ਸਵਰਨਕਾਰ ਸਮਾਜ ਔਰ ਰਾਮਗੜੀਆ ਧੀਮਾਨ ਬਰਾਦਰੀ ਕੋਲੋਂ। ਇਸ ਤੋਂ ਬਾਅਦ ਸੋਲਾਂ ਚਾਰ ਦੋ ਹਜ਼ਾਰ ਚੌਵੀ ਨੂੰ ਸਵਰਨਕਾਰ ਸਮਾਜ ਰਜਿਸਟਰ ਦੇ ਦਫ਼ਤਰ ਦੇ ਵਿੱਚ ਉਹਨਾਂ ਨੇ ਰਿਟਨ ਮਾਫੀ ਸਾਡੇ ਕੋਲ ਪ੍ਰਾਪਤ ਹੋ ਚੁੱਕੀ ਸੀ ਵਿਦ ਨੰਬਰ ਔਰ ਡੇਟ, ਔਰ ਜੋ ਲੈਟਰ ਹੈ ਉਹ ਤੁਹਾਨੂੰ ਫਿਰ ਦੁਬਾਰਾ ਦਿਖਾ ਰਹੇ ਹਾਂ। ਔਰ ਇਸ ਤੋਂ ਬਾਅਦ ਕੱਲ੍ਹ ਹੀ ਉਹਨਾਂ ਨੇ ਅੰਮ੍ਰਿਤਸਰ ਹਰਿਮੰਦਰ ਸਾਹਿਬ ਵਿਖੇ ਜਾ ਕੇ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਪਾਵਨ ਸਰੂਪਾਂ ਦੇ ਸਾਹਮਣੇ ਫਿਰ ਦੁਬਾਰਾ ਮਾਫੀ ਮੰਗੀ। ਉਸ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੇ ਦੁਨੀਆ ਦੀ ਸਭ ਤੋਂ ਵੱਡੀ ਅਦਾਲਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਜਾ ਕੇ ਹੱਥ ਬੰਨ੍ਹ ਕੇ, ਨੱਕ ਰਗੜ ਕੇ ਮਾਫੀ ਮੰਗੀ ਕਿ ਜੋ ਮੇਰੇ ਕੋਲ ਸ਼ਬਦ ਬੋਲੇ ਗਏ ਹੈ, ਉਹਦਾ ਮੈਨੂੰ ਮਾਫੀ ਦਿੱਤੀ ਜਾਵੇ, ਮੈਂ ਅੱਗੇ ਤੋਂ ਖਿਮਾ ਮੰਗਦਾ।
ਜਿਹੜੇ ਹੋਰ ਤੁਹਾਡੇ ਬਰਾਦਰੀ ਆ, ਸਮਾਜ ਦੇ ਬੰਦੇ ਆ, ਉਹ ਕਿਉਂ ਨਹੀਂ ਮੰਨ ਰਹੇ ਜੀ ਇਹ?
ਸਰ, ਇੱਕ ਸਾਡੇ ਪੂਰੇ ਪੰਜਾਬ ਦੇ ਵਿੱਚ ਤਿੰਨ ਸਵਰਨਕਾਰ ਸੰਘ ਹੈ। ਤਿੰਨਾਂ ਦੀ ਆਪਣੀਆਂ ਆਪਣੀਆਂ ਭਾਸ਼ਾ ਹੈ। ਕੋਈ ਕਿਸੇ ਪਾਰਟੀ ਨੂੰ ਬਿਲੋਂਗ ਕਰਦਾ ਹੈ, ਕੋਈ ਕਿਸੇ ਪਾਰਟੀ ਨੂੰ ਬਿਲੋਂਗ ਕਰਦਾ ਹੈ, ਜਿਸ ਦੇ ਵਿੱਚ ਪਝੱਤਰ ਪਰਸੈਂਟ ਆਊਟ ਆਫ ਬਰਾਦਰੀ ਹੈ, ਪੱਚੀ ਪਰਸੈਂਟ ਸਵਰਨਕਾਰ ਸਮਾਜ ਦੀ ਲੋਕ ਕੰਮ ਕਰਦੇ ਹੈ। ਸਾਡੀ ਬਰਾਦਰੀ ਵਿੱਚ ਸਾਈਕਲਾਂ ਤੋਂ ਲੈ ਕੇ, ਸਬਜ਼ੀ ਤੋਂ ਲੈ ਕੇ, ਟੇਲਰ ਮਾਸਟਰ ਤੋਂ ਲੈ ਕੇ ਹਰ ਤਰ੍ਹਾਂ ਦੇ ਸਰਵਿਸਮੈਨ, ਅਫਸਰ, ਬਿਜ਼ਨਸਮੈਨ ਹਰ ਤਰ੍ਹਾਂ ਦੇ ਹੈ। ਇਸ ਕਰਕੇ ਸਮਾਜ ਦੀ ਓਨਲੀ ਪੰਜਾਬ ਦੇ ਵਿੱਚ ਇੱਕੋ ਹੀ ਜਿਹੜੀ ਸੰਸਥਾ ਹੈ, ਉਹ ਰਜਿਸਟਰਡ ਹੈ, ਸਵਰਨਕਾਰ ਸਮਾਜ ਪੰਜਾਬ, ਜਿਹਦੇ ਸੰਸਥਾਪਕ ਅਸ਼ੋਕ ਵਰਮਾ ਜੀ ਪਠਾਨਕੋਟ, ਚੀਫ ਐਡਵਾਈਜ਼ਰ ਸਰਦਾਰ ਕੁਲਵੰਤ ਸਿੰਘ ਜੀ ਚੌਹਾਨ ਲੁਧਿਆਣੇ ਤੋਂ ਔਰ ਚੀਫ ਪੈਟਰਨ ਜਿਹੜੇ ਹੈ ਉਹ ਸਾਡੇ ਫਗਵਾੜੇ ਤੋਂ ਹੈ ਹਰਜਿੰਦਰ ਗੋਗਰਾ ਜੀ, ਰਿਟਾਇਰਡ ਲੈਕਚਰਰ, ਜਿਹੜੇ ਸਾਡੇ ਚੇਅਰਮੈਨ ਹੈ ਸਮਾਜ ਦੇ, ਔਰ ਰਮੇਸ਼ ਵਰਮਾ ਜੀ ਮੁਕੇਰੀਆਂ ਤੋਂ ਹੈ।
ਇਹ
ਪ੍ਰਧਾਨ ਜੀ ਜਿਹੜੇ ਆ ਉਹ ਹੇਮਰਾਜ ਵਰਮਾ ਜੀ ਮੇਰੇ ਨਾਲ ਹੀ ਬੈਠੇ ਆ, ਉਹੀ ਤੇ ਸਾਰਾ ਕੁਝ ਉਹਨਾਂ ਦੀ ਬਦੌਲਤ ਹੀ ਇਹ ਸਾਰਾ ਕੁਝ ਚੱਲ ਰਿਹਾ ਹੈ।
ਤੇ ਅੱਗੇ ਦਾ ਕੀ ਹੈ ਜੀ?
ਸਰ,
ਅੱਗੇ ਤੁਸੀਂ ਸਪੋਰਟ ਕਰੋਗੇ ਹੁਣ ਲਾਲ ਜੀ ਭੁੱਲਰ ਭੁੱਲਰ ਦਾ ਜਾਂ ਕਿਸ ਤਰ੍ਹਾਂ ਹੈ ਜੀ?
ਸਭ ਤੋਂ ਪਹਿਲੇ ਹਰ ਤਰ੍ਹਾਂ ਦੇ ਨਾਲ ਉਹਨਾਂ ਨੇ ਮਾਫੀ ਮੰਗੀ, ਜੋ ਉਹਦੇ ਪ੍ਰਤੀ ਅਸੀਂ ਪੂਰੀ ਤਰ੍ਹਾਂ ਸੰਤੁਸ਼ਟ ਹਾਂ ਔਰ ਸਮਾਜ ਦੇ ਕੁਝ ਸ਼ਰਾਰਤੀ ਤੱਤਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ।
Thank you.
Election ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ, ਇਸ ਮੁੱਦੇ ਨੂੰ ਦੇਖੀਏ ਤਾਂ ਕੁਝ ਪੱਧਰ ਤੇ ਉਛਾਲਿਆ ਵੀ ਜਾ ਰਿਹਾ ਜੀ।
ਧੰਨਵਾਦ। ਜੇ ਸਾਡੇ ਕੋਲ ਅਪਰੋਚ ਭੁੱਲਰ ਸਾਹਿਬ ਕਰਨਗੇ ਔਰ ਮੈਂ ਔਰ ਪ੍ਰਧਾਨ ਜੀ ਜ਼ਰੂਰ ਉਹਨਾਂ ਦੇ ਹਲਕੇ ਵਿੱਚ ਜਾ ਕੇ, ਜਿੱਥੋਂ ਐਮ ਸੀ ਦੀ ਮਤਲਬ ਵੀ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਹੇ ਆ, ਉੱਥੇ ਜਾ ਕੇ ਵੀ ਅਸੀਂ ਆਪਣਾ ਪ੍ਰਚਾਰ ਕਰਾਂਗੇ।
ਹਲਕੇ ਜੀ ਕਰਨਾ ਯਾਰ, ਆਹ ਪੈਕਟ ਜਿਹਾ ਕਿੱਥੇ ਮਿਲਿਆ ਤਾਂ
ਅ, ਤੁਸੀਂ ਤਾਂ ਕਹਿ ਰਹੇ ਹੋ, ਕੱਲ੍ਹ ਨੂੰ ਕੋਈ ਹੋਰ ਜਿਹੜੀ ਜਥੇਬੰਦੀ ਉੱਠ ਕੇ ਕਹਿ ਦੇਗੀ ਕਿ ਉਹ ਕੌਣ ਹੁੰਦੇ ਆ ਮਾਫ ਕਰਨ ਵਾਲੇ ਜੀ?
ਹਾਂ ਹਾਂ, ਇਹ ਪਤਾ ਉੱਨੀ ਚੋਂ ਲਿਆ ਵੀਹ ਕੁ ਰੁਪਏ।
ਨਹੀਂ ਸਰ, ਮੈਂ ਗੱਲ ਕਰਨਾ ਚਾਹੁੰਦਾ, ਦੇਖੋ ਹੋਰ ਜਥੇਬੰਦੀ ਦਾ ਨਹੀਂ ਸਾਨੂੰ ਪਤਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜੋ ਸਵਰਨਕਾਰ ਸਮਾਜ ਰਜਿਸਟਰਡ ਹੈ, ਜਿਸ ਦਾ ਨੰਬਰ ਵੀ ਹੈ ਸਾਡੇ ਕੋਲ, ਇੱਕੋ ਇੱਕ ਪੰਜਾਬ ਦੇ ਵਿੱਚ ਹੈ, ਉਹ ਕੁਰਾਲੀ ਤੋਂ ਮੈਂ ਯਾਨੀ ਕਿ ਹੇਮਰਾਜ ਵਰਮਾ ਉਹਦਾ ਪ੍ਰਧਾਨ ਹੈ, ਇਹ ਜਨਰਲ ਸੈਕਟਰੀ ਹੈ।
ਹੂੰ ਸਵਰਨਕਾਰ ਸਮਾਜ ਦੇ ਜਿਹੜੇ ਜੀ।
ਔਰ ਇਸ ਤੋਂ ਬਾਅਦ ਅਸੀਂ ਕੀ ਕਹੀਏ,
ਜੀ।
ਦੱਸੋ।
ਕਿਉਂਕਿ ਹੋਰ ਸਾਨੂੰ ਕਿਸੇ ਸੰਸਥਾ ਦਾ ਨਹੀਂ ਹੈ, ਕਿਸੇ ਬਰਾਦਰੀ ਦਾ ਨਹੀਂ ਹੈ। ਜੋ ਮੇਨ ਰਾਮਗੜੀਆ ਭਾਈਚਾਰਾ, ਉਹਨਾਂ ਕੋਲੋਂ ਵੀ ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਮਾਫੀ ਮੰਗ ਲਈ ਹੈ, ਉਹਨਾਂ ਨੇ ਵੀ ਮਾਫ ਕਰਤਾ ਹੈ। ਹੁਣ ਉਹ ਦੱਸੋ ਇਸ ਤੋਂ ਬਾਅਦ ਕੀ ਕਰਨਗੇ?
ਆ ਮਾਈਕ ਦੇ।